ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਕਿਵੇਂ ਤਾਂ ਕੀ ਹੋਣਾ, ਅੱਜ ਸੰਡੇ ਸੀ, ਸਾਰੇ ਫਿਰ ਉਵੇਂ ਦੀ ਉਵੇਂ ਬਿਜ਼ੀ ਹੋਣੇ। ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਕਿ ਸੰਡੇ ਵਾਲੇ ਦਿਨ ਇੰਨੇ ਕੁ ਜ਼ਿਆਦਾ ਕੰਮ ਹੁੰਦੇ, ਇੰਨੇ ਕੁ ਜ਼ਿਆਦਾ ਕੰਮ ਹੁੰਦੇ, ਕੰਮ ਅੰਤ ਨਹੀਂ ਹੁੰਦਾ। ਸ਼ਾਮ ਪੈ ਜਾਂਦੀ ਹੈ ਵਿਹਲੇ ਹੋਣ 'ਤੇ। ਕੱਲ੍ਹ ਬੜੀ ਖੁਸ਼ੀ ਸੀ, ਚਾਅ ਸੀ ਸਕੂਲੋਂ ਆਉਂਦਿਆਂ ਵੀ ਕੱਲ੍ਹ ਸੰਡੇ ਦੀ ਛੁੱਟੀ ਹੈ, ਚਲੋ ਅੱਧਾ ਘੰਟਾ ਲੇਟ ਉੱਠ ਗਏ ਹੋਣੇ ਆ। ਫਿਰ ਦਿਲ 'ਚ ਫਿਕਰ ਆਈ ਕਿ ਮੇਰੇ ਕੰਮ ਨਹੀਂ ਖਤਮ ਹੋਣੇ। ਫਿਰ ਉੱਠੇ, ਬਸ ਉਹੀ ਟੈਂ ਟੈਂ ਕਰਦੇ ਕੰਮ ਕਰੋ, ਕੰਮ ਕਰਦਿਆਂ ਬਸ ਸ਼ਾਮ ਪੈ ਗਈ, ਹੁਣ ਰਾਤ ਪੈ ਗਈ, ਕੱਲ੍ਹ ਲਈ ਫਿਰ ਤਿਆਰ ਹੋ ਜਾਓ। ਇੱਕ ਹਫ਼ਤਾ ਫਿਰ ਇੱਦਾਂ ਹੀ ਬੀਤ ਜਾਂਦਾ, ਬਿਜ਼ੀ ਲਾਈਫ, ਅਤੇ ਫਿਰ ਤੋਂ ਉਹੀ ਉਹੀ ਜ਼ਿੰਦਗੀ, ਇੱਕ ਬੋਰ ਲਾਈਫ ਨਹੀਂ, ਤੁਹਾਨੂੰ ਵੀ ਲੱਗਦਾ ਹੋਣਾ? ਕਿਉਂਕਿ ਜਿਹੜੇ ਜੋਬ 'ਤੇ ਜਾਂਦੇ ਆ ਨਾ, ਉਹਨਾਂ ਨੂੰ ਅਕਸਰ ਲੱਗਦਾ ਕਿ ਲਾਈਫ ਬਹੁਤ ਬੋਰ ਹੈ, ਡੇਲੀ ਰੂਟੀਨ। ਪਰ ਉਸ ਡੇਲੀ ਰੂਟੀਨ 'ਚੋਂ ਮੈਨੂੰ ਇੱਕ ਚੀਜ਼ ਚੰਗੀ ਲੱਗਦੀ ਹੈ, ਵੀਡੀਓ ਬਣਾਉਣਾ। ਵੀਡੀਓ ਬਣਾ ਕੇ ਫਿਰ ਮੈਂ ਦੇਖਦੀ ਰਹਿੰਦੀ ਹਾਂ ਕਿੰਨੇ ਲਾਈਕ ਆਏ, ਕਿੰਨੇ ਵਿਊ ਆਏ, ਕਿੰਨੇ ਮੇਰੇ ਫੋਲੋਅਰ ਜਾਂ ਸਬਸਕ੍ਰਾਈਬਰ ਵੱਧ ਗਏ। ਫਿਰ ਇੱਦਾਂ ਇੱਕ ਟਾਈਮ ਪਾਸ ਹੁੰਦਾ ਤੁਹਾਡਾ, ਇੱਕ ਮਤਲਬ ਕਿ ਇੱਕ ਚੰਗਾ ਸਮਾਂ ਤੁਹਾਡਾ ਬੀਤ ਜਾਂਦਾ ਹੈ, ਤੁਹਾਨੂੰ ਇੱਕ ਰਿਲੈਕਸ ਜਿਹੀ ਮਹਿਸੂਸ ਹੁੰਦੀ ਰਹਿੰਦੀ ਹੈ। ਮੈਨੂੰ ਤਾਂ ਹੁੰਦੀ ਹੈ, ਪਤਾ ਨਹੀਂ ਕਿਉਂ, ਪਰ ਜ਼ਿਆਦਾਤਰ ਨਹੀਂ ਵੱਧਦੇ ਪਏ ਜਾਂ ਫੋਲੋਅਰ ਜਾਂ ਲਾਈਕ, ਪਤਾ ਨਹੀਂ ਵੀਡੀਓ ਨੂੰ ਲਾਈਕ ਨਹੀਂ ਕਰਦੇ ਜਾਂ ਕੁਛ ਵੀ, ਚਲ ਜੋ ਵੀ ਹੈ, ਪਰ ਇੱਕ ਨਾ ਮਨ ਦੇ ਵਿੱਚ ਹੋਪ ਰਹਿੰਦੀ ਹੈ ਸਦਾ ਕਿ ਮੈਨੂੰ ਕਿੰਨੇ ਫੋਲੋਅਰ ਹੋ ਗਏ, ਮੇਰੇ ਕਿੰਨੇ ਲਾਈਕ ਆ ਗਏ, ਮੇਰੇ ਕਿੰਨੇ ਇਹ ਹੋ ਗਏ, ਉਹ ਹੋ ਗਏ। ਮਤਲਬ ਇੱਕ ਬੰਦੇ ਨੂੰ ਕਿ ਚੰਗਾ ਸਮਾਂ ਪਾਸ ਹੋ ਜਾਂਦਾ ਬੰਦੇ ਦਾ ਅਤੇ ਇੱਕ ਅੱਛਾ ਮਾਹੌਲ ਕ੍ਰੀਏਟ ਹੁੰਦਾ ਬੰਦੇ ਦੀ ਲਾਈਫ ਦੇ ਵਿੱਚ, ਅਤੇ ਸਭ ਨੂੰ ਹੀ ਇੱਦਾਂ ਬਹੁਤ ਚੰਗਾ ਲੱਗਦਾ ਹੋਣਾ।